ਸੋ ਦੋਸਤੋ, ਮੈਂ ਇਸ ਵੇਲੇ ਮੌਜੂਦ ਹਾਂ ਪਿੰਡ ਕਲੇਰ ਕਲਾਂ, ਬੜਾ ਫੇਮਸ ਪਿੰਡ ਆ ਔਰ ਕਲੇਰ ਕਲਾਂ ਦੇ ਨਹਿਰ ਵਾਲੇ ਪੁਲ ਤੇ ਮੈਂ ਖੜਾ ਵਾਂ। ਇੱਥੇ ਅਚਾਨਕ ਲੰਘ ਰਹੇ ਸੀਗੇ ਤੇ ਇੱਕ ਕੁਦਰਤ ਦਾ ਨਜ਼ਾਰਾ ਤੁਹਾਨੂੰ ਦਿਖਾ ਰਿਹਾ ਵਾਂ। ਹਾਲਾਂਕਿ ਆਹ ਦੇਖੋ, ਪਸੀਨਾ ਆ ਰਿਹਾ ਵਾ, ਗਰਮੀ ਬਹੁਤ ਜ਼ਿਆਦਾ ਟੂ ਮੱਚ ਹੋਈ ਪਈ ਆ, ਪਰ ਮੈਂ ਕੈਮਰਾਮੈਨ ਨੂੰ ਕਹਾਂਗਾ ਇੱਧਰ ਆ ਕੇ ਨਜ਼ਾਰਾ ਦਿਖਾਓ। ਇੱਥੇ ਕੁਦਰਤ ਦਾ ਨਜ਼ਾਰਾ ਇਹ ਵੇਖੋ ਕਿ ਘਰਾਂ ਦੇ ਵਿੱਚ ਏਸੀ ਲੱਗੇ ਦੇ ਆ, ਪਰ ਐਸ ਵੇਲੇ ਇੱਥੇ ਕੁਦਰਤ ਦਾ ਏਸੀ ਔਨ ਆ। ਪਾਣੀ ਇੰਨਾ ਜ਼ਿਆਦਾ ਠੰਡਾ ਵਾ, ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਔਰ ਧੂੜ ਜੰਮੀ ਦੀ ਆ ਪਾਣੀ ਦੇ ਉੱਪਰ। ਇੱਕ ਫੌਗ ਦੀ ਵੱਡੀ ਲਹਿਰ ਜਿਹੜੀ ਆ ਉਹ ਨਜ਼ਰ ਆ ਰਹੀ ਆ। ਦੂਰ ਉਧਰ ਤੱਕ ਦੇਖੀਏ ਤੇ ਮੇਰਾ ਸ਼ਹਿਰ ਧਾਰੀਵਾਲ ਵਾ, ਲੇਕਿਨ ਧਾਰੀਵਾਲ ਨਹਿਰ ਦਾ ਪੁਲ ਜਿਹੜਾ ਨਜ਼ਰ ਨਹੀਂ ਆ ਰਿਹਾ। ਬਹੁਤ ਸੋਹਣਾ ਇੱਕ ਇੱਥੇ ਮਾਹੌਲ ਬਣਿਆ ਦਾ ਵਾ ਔਰ ਇਸ ਸੋਹਣੇ ਮਾਹੌਲ ਦੇ ਵਿੱਚ ਮੈਂ 2 ਮਿੰਟ ਦੇ ਲਈ ਚੁੱਪ ਕਰਾਂਗਾ। ਤੁਸੀਂ ਦੇਖਿਓ, ਕੁਝ ਸਕਿੰਟਾਂ ਵਿੱਚ ਪਕਸ਼ੀਆਂ ਦੀਆਂ ਆਵਾਜ਼ਾਂ ਵੀ ਤੁਹਾਨੂੰ ਆਉਣਗੀਆਂ। ਸੋ ਕਿਤੇ ਨਾ ਕਿਤੇ ਜਿਹੜਾ ਪਹਾੜਾਂ ਦੇ ਵਿੱਚ, ਖਾਸ ਤੌਰ ਤੇ ਉੱਤਰਾਖੰਡ ਜਾਂ ਹਿਮਾਲਿਆ ਦੀਆਂ ਜਿੱਥੇ ਸ਼੍ਰੇਣੀਆਂ ਆਉਂਦੀਆਂ ਵਾ, ਕਿਤੇ ਨਾ ਕਿਤੇ ਜਿਹੜਾ ਵਾ ਉੱਥੇ ਵੀ ਭਾਰੀ ਬਰਸਾਤ ਹੋਈ ਆ। ਹਾਲਾਂਕਿ ਉਧਰ ਤਾਂ ਜਲ ਪ੍ਰਲੈ ਨੇ ਬਹੁਤ ਲੋਕਾਂ ਦਾ ਨੁਕਸਾਨ ਕੀਤਾ ਵਾ, ਲੇਕਿਨ ਇਹ ਅੱਪਰ ਬਰੀ ਦੁਆਬ ਨਹਿਰ ਆ ਜਿਹੜੀ ਸ਼ਹਿਰ ਧਾਰੀਵਾਲ ਚੋਂ ਨਿਕਲਦੀ ਨਿਕਲਦੀ ਅੱਗੇ ਜਾਂਦੀ ਅਲੀਵਾਲ ਤੱਕ, ਸ਼ੁਰੂਆਤ ਇਹਦੀ ਮਾਧੋਪੁਰ ਤੋਂ ਹੁੰਦੀ ਆ। ਇਸ ਨਹਿਰ ਦੇ ਵਿੱਚ ਅੱਜ ਵੱਖਰਾ ਨਜ਼ਾਰਾ ਵਾ, ਧੂੜ ਪਈ ਦੀ ਆ ਔਰ ਐਉਂ ਲੱਗਣ ਡਿਆ ਵਾ ਕਿ ਜਿੱਦਾਂ ਕਿਸੇ ਹੋਰ ਹੀ ਜਗ੍ਹਾ ਦੇ ਉੱਤੇ ਅਸੀਂ ਸਵਿਟਜ਼ਰਲੈਂਡ ਆ ਗਏ ਦੇ ਆ। ਸੋ ਲਗਾਤਾਰ ਐਡਵੈਂਚਰ ਵਾਲੀਆਂ ਖਬਰਾਂ ਦੇ ਲਈ ਵੀ ਤੁਸੀਂ ਆਪਣੇ ਇਸ news channel express news net ਦੇ ਨਾਲ ਬਣੇ ਰਹਵੋ। ਸਾਡੇ ਨਾਲ ਵਾਤਾਵਰਨ ਪ੍ਰੇਮੀ ਜਿਹੜੇ ਆ, ਸਾਡੇ ਪਰਮ ਮਿੱਤਰ ਗਗਨ ਮਹਾਜਨ ਜੀ ਵੀ ਮੌਜੂਦ ਨੇ। ਗਗਨ ਜੀ, ਦੱਸ ਦਿਓ, ਅੱਜ ਕੁਦਰਤੀ ਇਹ ਜਿਹੜਾ ਨਜ਼ਾਰਾ, ਖਾਸ ਤੌਰ ਤੇ ਇੱਧਰ ਆਓ, ਇਹ ਨਜ਼ਾਰਾ ਵੇਖ ਕੇ ਜਿਹੜਾ ਵਾ ਉਹ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਸੀਂ ਤੇ ਸ਼ਹਿਰ 'ਚ ਰਹਿੰਦੇ ਹਾਂ ਜੀ। ਠੀਕ ਹੈ, ਤੇ ਬੜੀ ਘੁਟਨ ਮਹਿਸੂਸ ਹੈ। ਜੀ। ਅੱਜ ਇੱਥੇ ਆਏ ਹਾਂ, ਅੱਜ ਕੁਦਰਤ ਦੇ ਨਜ਼ਾਰੇ ਦੇਖ ਰਹੇ ਹਾਂ। ਜੀ। ਇਹ ਪੈਸੇ ਨਾਲ ਨਹੀਂ ਚੀਜ਼ ਖਰੀਦੀ ਜਾ ਸਕਦੀ।
ਕਿਆ ਬਾਤ ਹੈ।
ਕੁਦਰਤ ਨੇ ਬਣਾਈ ਹੈ ਨਾ, ਦੇਖੋ ਨੀਚੇ ਜਲ ਹੈ, ਉੱਪਰ ਕਿੰਨੀ ਵਧੀਆ ਧੂੜ ਪਈ ਦੀ ਹੈ। ਜਿਹੜੀ ਇਹ ਧੂੜ ਪਈ ਦੀ ਹੈ ਨਾ ਜੀ, ਇਹ ਦੇਖੋ ਤੁਸੀਂ, ਪਾਣੀ ਦੇ ਦਰਸ਼ਨ ਵੀ ਕਿੱਡੇ ਪਿਆਰੇ ਆ, ਦੂਰ ਤੱਕ ਵ੍ਰਿਕਸ਼, ਕਿਆ ਬਾਤ ਹੈ, ਇਹ ਤੇ ਸਵਰਗ ਦੇ ਦਰਸ਼ਨ ਹੋ ਰਹੇ ਆ ਬਿਲਕੁਲ। ਹਾਂਜੀ, ਤੇ ਇਹਦੇ ਬਗੈਰ ਇਸ ਤੋਂ ਅੱਗੇ ਕੀ ਕਹਿ ਸਕਦੇ ਆ? ਕੁਦਰਤ ਦਾ ਤੇ ਕੋਈ ਜਵਾਬ ਹੀ ਨਹੀਂ ਹੈ ਨਾ ਜੀ।
ਸੋ ਇਹ ਕੁਦਰਤ ਦੇ ਨਜ਼ਾਰੇ ਜਿਹੜੇ ਆ, ਕੋਈ ਇਹ ਪਹਾੜੀ ਏਰੀਆ ਨਹੀਂ ਆ। ਸ਼ਹਿਰ ਧਾਰੀਵਾਲ ਤੋਂ ਖਾਲੀ 2-2.5 ਕਿਲੋਮੀਟਰ ਦੀ ਦੂਰੀ ਤੇ ਪਿੰਡ ਕਲੇਰ ਕਲਾਂ ਦਾ ਪੁਲ ਵਾ, ਜਿੱਥੇ ਪੁਲ ਦੇ ਉੱਤੇ ਖੜੇ ਹੋ ਕੇ ਸੱਜੇ ਵੀ ਤੇ ਖੱਬੇ ਵੀ ਤੁਸੀਂ ਕੁਦਰਤ ਦਾ ਨਜ਼ਾਰਾ ਜਿਹੜਾ ਵਾ ਦੇਖ ਸਕਦੇ ਹੋ। ਲਗਾਤਾਰ ਤੁਸੀਂ ਬਣੇ ਰਹੋ ਆਪਣੇ ਇਸ news channel express news net ਦੇ ਨਾਲ। ਮੈਂ ਤੁਹਾਡਾ ਆਪਣਾ ਰਿਪੋਰਟਰ ਰਜੇਸ਼ ਪੰਡਤ, ਧੰਨਵਾਦ।